ਇੱਕ ਵਾਰ ਸੰਗਤਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲੋਂ ਪੁੱਛਿਆ ਕਿ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਾਮ ਜਪਣ ਦਾ ਕੀ ਫਲ ਪ੍ਰਾਪਤ ਹੁੰਦਾ ਹੈ? ਸਤਿਗੁਰੂ ਜੀ ਦੀਵਾਨ ਵਿੱਚ ਸੁਭਾਇਮਾਨ ਸਨ ਤਾਂ ਸਿੱਖ ਸੰਗਤਾਂ ਨਾਲ ਦੀਵਾਨ ਅਸਥਾਨ ਭਰਪੂਰ ਹੋ ਗਿਆ। ਮਾਘ ਦਾ ਮਹੀਨਾ ਸੀ। ਇਸਤਰੀ ਪੁਰਸ਼ ਸਾਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਏ ਸਨ। ਸਰਦੀ ਨਾਲ ਸਾਰੇ ਕੰਬ ਰਹੇ ਸਨ, ਜਿਸ ਕਰਕੇ ਪਾਸ ਬੈਠੇ ਕੁਝ ਸਿੱਖਾਂ ਨੇ ਹੱਥ ਜੋੜ ਕੇ ਪੁੱਛਿਆ, ਸੱਚੇ ਪਾਤਸ਼ਾਹ ਜੀ, ਮਾਘ ਦਾ ਮਹੀਨਾ ਤੇ ਸਾਰਾ ਕੱਤਕ ਦਾ ਮਹੀਨਾ ਇਸਤਰੀ ਪੁਰਸ਼ ਸਵੇਰੇ ਜਾਗ ਕੇ ਠੰਡੇ ਪਾਣੀ ਨਾਲ ਇਸ਼ਨਾਨ ਕਰਦੇ ਹਨ, ਪਰ ਹੋਰਨਾਂ ਮਹੀਨਿਆਂ ਵਿੱਚ ਜਿਸ ਸਮੇਂ ਕਿਸੇ ਦਾ ਚਿੱਤ ਕਰੇ ਨਹਾਉਂਦੇ ਹਨ, ਇਸ ਦਾ ਕੀ ਕਾਰਨ ਹੈ? ਸਾਨੂੰ ਸਾਰੀ ਗੱਲ ਖੋਲ੍ਹ ਕੇ ਦੱਸੋ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ, ਭਾਈ ਸਿੱਖੋ, ਇਹ ਜਗਤ ਦੀ ਵੇਖੋ ਵੇਖੀ ਹੈ। ਪੁਰਸ਼ ਨੂੰ ਨਿਤ ਹੀ ਪਹਿਰ ਰਾਤ ਰਹਿੰਦੀ ਇਸ਼ਨਾਨ ਕਰਕੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਜਿਹੜਾ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਾਮ ਸਿਮਰਨ ਅਥਵਾ ਗੁਰਬਾਣੀ ਦਾ ਪਾਠ ਕਰਦਾ ਹੈ, ਉਸ ਦਾ ਇਸ਼ਨਾਨ ਸਫਲਾ ਹੈ, ਨਹੀਂ ਤਾਂ ਸਰੀਰ ਦੀ ਮੈਲ ਲਾਹੁਣ ਵਾਲੀ ਗੱਲ ਹੈ। ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਇਸ਼ਨਾਨ ਕਰਕੇ ਨਾਮ ਜਪਣ ਦਾ ਫਲ ਨਿਤ ਜੱਗ ਦੇ ਬਰਾਬਰ ਹੁੰਦਾ ਹੈ। ਇਸ ਪਿੱਛੋਂ ਇਸ਼ਨਾਨ ਕਰਨ ਦਾ ਫਲ ਘੜੀ ਪ੍ਰਤੀ ਘਟਦਾ ਜਾਂਦਾ ਹੈ, ਜੈਸਾ ਕਿ ਪਹਿਰ ਵਿੱਚੋਂ ਇੱਕ ਘੜੀ ਘੱਟ ਇਸ਼ਨਾਨ ਕਰਨ ਦਾ ਫਲ ਅਸਮੇਧ ਜੱਗ ਦਾ ਹੁੰਦਾ ਹੈ। ਦੋ ਘੜੀ ਘਟੇ ਦਾ ਫਲ ਗੋਮੇਧ ਜੱਗ ਦਾ ਹੁੰਦਾ ਹੈ। ਤੀਜੀ ਘੜੀ ਦੇ ਘਟਿਆਂ ਇਸ਼ਨਾਨ ਦਾ ਫਲ ਹੰਤਰੀ, ਭਾਵ ਵੇਦ ਮੰਤਰ ਪੜ੍ਹ ਕੇ ਅਗਨੀ ਵਿੱਚ ਘਿਓ ਆਦਿ ਪਾਉਣ ਦੇ ਬਰਾਬਰ ਹੁੰਦਾ ਹੈ। ਚੌਥੀ ਘੜੀ ਦੇ ਘਟਿਆਂ ਇਸ਼ਨਾਨ ਕੀਤੇ ਦਾ ਫਲ ਸੋਨੇ ਦਾ ਹੁੰਦਾ ਹੈ। ਪੰਜਵੀਂ ਘੜੀ ਦੇ ਘਟੇ ਇਸ਼ਨਾਨ ਕੀਤੇ ਦਾ ਫਲ ਚਾਂਦੀ ਦਾ ਹੁੰਦਾ ਹੈ। ਛੇਵੀਂ ਦੇ ਘਟਿਆਂ ਦੁੱਧ ਦਾਨ ਦਾ, ਸੱਤਵੀਂ ਘੜੀ ਦੇ ਘਟਿਆਂ ਤਾਂਬੇ ਦਾਨ ਦਾ ਫਲ ਪ੍ਰਾਪਤ ਹੁੰਦਾ ਹੈ। ਅੱਠਵੀਂ ਘੜੀ ਦੇ ਘਟਿਆਂ, ਅਰਥਾਤ ਸੂਰਜ ਦੀ ਕਿਰਨ ਨਿਕਲਣ ਵੇਲੇ ਇਸ਼ਨਾਨ ਕਰਨ ਦਾ ਫਲ ਜਲ ਦਾਨ ਦੇਣ ਦੇ ਬਰਾਬਰ ਹੁੰਦਾ ਹੈ। ਜਿਹੜਾ ਇਸਤਰੀ ਪੁਰਸ਼ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਨਹੀਂ ਲੈਂਦਾ, ਉਸ ਨੂੰ ਆਪਣਾ ਸਰੀਰ ਧੋ ਲੈਣ ਤੋਂ ਬਿਨਾਂ ਹੋਰ ਕੋਈ ਫਲ ਪ੍ਰਾਪਤ ਨਹੀਂ ਹੁੰਦਾ। ਸਤਿਗੁਰੂ ਜੀ ਨੇ ਕਿਹਾ, ਹੇ ਸਿੱਖੋ, ਇਹ ਜਿਤਨੇ ਵੀ ਫਲ ਆਪ ਜੀ ਨੂੰ ਦੱਸੇ ਹਨ, ਇਹਨਾਂ ਦਾ ਨੇਮ ਕਰਨੇ ਦੇ ਨਾਲ ਇਹ ਫਲ ਅਵਸ਼ ਪ੍ਰਾਪਤ ਹੁੰਦੇ ਹਨ। ਇੱਕ ਵਾਰ ਕਮੈਂਟਾਂ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।